waheguru ਜੀ ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਚੌਥਾ। ਹਰਿ ਕਿਰਪਾ ਹਰਿ ਕਿਰਪਾ ਕਰ ਸਤਿਗੁਰ ਮੇਲ ਸੁਖ ਦਾਤਾ ਰਾਮ। ਹੇ ਹਰੀ ਆਪਣੀ ਕਿਰਪਾ ਮਿਹਰ ਕਰੋ, ਹੇ ਹਰੀ ਆਪਣੀ ਕਿਰਪਾ ਮਿਹਰ ਕਰੋ ਤੇ ਮੈਨੂੰ ਰਾਮ ਸਰੂਪ ਅਤੇ ਸਾਰੇ ਸੁੱਖਾਂ ਦੇ ਦੇਣ ਵਾਲੇ ਸਤਿਗੁਰੂ ਜੀ ਨਾਲ ਮੇਲਣਾ ਕਰੋ। ਹਮ ਪੁੱਛੈ ਹਮ ਪੁੱਛੈ ਸਤਿਗੁਰ ਪਾਸ ਹਰ ਬਾਤਾ ਰਾਮ। ਹਮ ਪੁੱਛੈ ਭਾਵ ਮੈਂ ਪੁੱਛਾਂਗਾ, ਹਮ ਪੁੱਛੈ ਪੁੱਛਾਂਗਾ ਜਿਵੇਂ ਤਮਾਮ ਲੋਕ ਦੁਨਿਆਵੀ ਪੁੱਛਾਂ ਪੁੱਛਦੇ ਆ, ਪਰ ਮੈਂ ਸਤਿਗੁਰਾਂ ਦੇ ਕੋਲੋਂ ਹੇ ਰਾਮ ਰਮੇ ਹੋਏ ਹਰੀ ਤੇਰੇ ਸਰੂਪ ਦੀ ਪ੍ਰਾਪਤੀ ਦੀਆਂ ਬਾਤਾਂ ਗੱਲਾਂ ਪੁੱਛਾਂਗਾ। ਸਤਿਗੁਰ ਪਾਸ ਹਰ ਬਾਤ ਪੁੱਛੈ ਜਿਨ ਨਾਮ ਪਦਾਰਥ ਪਾਇਆ। ਸਤਿਗੁਰਾਂ ਦੇ ਪਾਸ ਕੋਲੋਂ ਹਰੀ ਦੀ ਪ੍ਰਾਪਤੀ ਦੀ ਬਾਤ ਗੱਲ ਪੁੱਛਾਂਗਾ, ਜਿਨ੍ਹਾਂ ਗੁਰਾਂ ਨੇ ਨਾਮ ਰੂਪੀ ਪਦਾਰਥ ਵਸਤੂ ਨੂੰ ਪਾਉਣਾ ਕੀਤਾ ਹੈ, ਜਿਨ੍ਹਾਂ ਗੁਰਾਂ ਕੋਲੋਂ ਗੁਰਮੁਖਾਂ ਨੇ ਨਾਮ ਰੂਪੀ ਪਦਾਰਥ ਪਾਇਆ ਹੈ। ਪਾਇ ਲੱਗਹਿ ਨਿਤ ਕਰਹਿ ਬੇਨੰਤੀ ਗੁਰ ਸਤਿਗੁਰ ਪੰਥ ਬਤਾਇਆ। ਉਹਨਾਂ ਗੁਰਮੁਖਾਂ ਦੇ ਪਾਏ ਕਹੀਏ ਚਰਨੀ ਲੱਗ ਕਰਕੇ ਨਿਤਾ ਪ੍ਰਤੀ ਬੇਨਤੀ ਕਰਦਾ, ਜਿਨ੍ਹਾਂ ਨੇ ਪੂਜਨੀਕ ਸਤਿਗੁਰਾਂ ਦੀ ਪ੍ਰਾਪਤੀ ਵਾਲਾ ਗਿਆਨ ਰੂਪੀ ਪੰਥ ਰਸਤਾ ਬਤਾਇਆ ਦੱਸਣਾ ਕੀਤਾ ਹੈ। ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ ਹਰ ਹਰ ਨਾਮ ਹਰ ਰਾਤਾ। ਉਹੀ ਅਸਲ ਵਿੱਚ ਪਰਮੇਸ਼ਰ ਦਾ ਭਗਤ, ਭਗਤੀ ਕਰਨ ਵਾਲਾ ਸੇਵਕ ਹੈ, ਜੋ ਦੁੱਖ ਸੁੱਖ ਨੂੰ ਸਮਤ ਸਮਾਨ ਬਰਾਬਰ ਬਿਰਤੀ ਕਰਕੇ ਇੱਕ ਸਮਾਨ ਜਾਣਨਾ ਕਰਦਾ ਹੈ। ਹਰ ਵਕਤ ਹਰੇਕ ਨੂੰ ਆਪਣੀ ਚੇਤਨ ਸੱਤਾ ਨਾਲ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਵਿੱਚ ਰੰਗਿਆ ਰਹਿੰਦਾ ਹੈ। ਹਰ ਕਿਰਪਾ ਹਰ ਕਿਰਪਾ ਕਰ ਗੁਰ ਸਤਿਗੁਰ ਮੇਲ ਸੁਖ ਦਾਤਾ। ਹੇ ਹਰ ਪਰਮੇਸ਼ਰ ਮਿਹਰ ਕਰੋ, ਹੇ ਹਰ ਪਰਮੇਸ਼ਰ ਜੀ ਕਿਰਪਾ ਮਿਹਰ ਕਰੋ। ਹੇ ਹਰੀ ਤੂੰ ਕਿਰਪਾ ਆਕਰ, ਕਿਰਪਾ ਦੀ ਆਕਰ ਖਾਨ ਹੈ। ਹੇ ਹਰੀ ਤੂੰ ਸਾਡੇ ਤੇ ਆਪਣੀ ਕਿਰਪਾ ਕਰ ਤੇ ਸਾਨੂੰ ਸੁੱਖਾਂ ਦੇ ਦਾਨੀ ਗੁਰ ਪੂਜਨੀਕ ਸਤਿਗੁਰਾਂ ਨਾਲ ਮੇਲਣਾ ਕਰ। ਸੁਣ ਗੁਰਮੁਖ ਸੁਣ ਗੁਰਮੁਖ ਨਾਮ ਸਭ ਬਿਨਸੇ ਹਉਮੈ ਪਾਪਾ ਰਾਮ। ਰਾਮ ਤੋਂ ਭਾਵ ਹੇ ਭਾਈ, ਗੁਰਮੁਖ ਗੁਰਾਂ ਦੇ ਮੁਖ ਦੁਆਰਾ ਸੁਣ ਸਰਵਣ ਕਰਕੇ, ਗੁਰਮੁਖ ਗੁਰਾਂ ਦੇ ਮੁਖ ਦੁਆਰਾ ਹਰੀ ਦਾ ਨਾਮ ਸਰਵਣ ਕਰਕੇ ਸਾਰੇ ਪਾਪਾਂ ਗੁਨਾਹਾਂ ਤੇ ਹਉਮੈ ਹੰਗਤਾ ਮਮਤਾ ਆਦਿ ਦੇ ਰੋਗ ਨਾਸ਼ ਹੋ ਜਾਂਦੇ ਹਨ। ਜਪ ਹਰ ਹਰ ਜਪ ਹਰ ਹਰ ਨਾਮ ਲਥਿਅੜੇ ਜਗ ਤਾਪਾ ਰਾਮ।
ਹੇ ਭਾਈ, ਹਰ ਹਰ ਨਾਮ ਜਪ ਕੇ, ਹਰ ਹਰ ਨਾਮ ਜਪ ਕੇ ਜਪਣੇ ਯੋਗ ਹਰ ਹਰ ਪਰਮੇਸ਼ਰ ਦੇ ਹਰੀ ਨਾਮ ਨੂੰ ਜਪ ਕਰਕੇ ਹਰੇਕ ਦੇ ਤਾਈਂ ਆਪਣੀ ਚੇਤਨ ਸੱਤਾ ਦੁਆਰਾ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਜਪ ਕੇ, ਹਾਂ ਸੱਚਮੁੱਚ ਹੀ ਹਰੇ ਭਰੇ ਕਰਨ ਵਾਲੇ ਹਰੀ ਦੇ ਨਾਮ ਨੂੰ ਜਪ ਕੇ ਸੰਸਾਰ ਵਿਚਲੇ ਆਧੀ ਵਿਆਧੀ ਉਪਾਧੀ ਆਦਿ ਤਾਪ ਲੱਥੇੜੇ ਕਹੀਏ ਲੱਥ ਜਾਂਦੇ ਹਨ। ਹਰ ਹਰ ਨਾਮ ਜਿਨੀ ਆਰਾਧਿਆ ਤਿਨ ਕੇ ਦੁਖ ਪਾਪ ਨਿਵਾਰੇ। ਜਿਨ੍ਹਾਂ ਨੇ ਹਰੀ ਦੇ ਹਰੀ ਨਾਮ ਨੂੰ ਦਿਲ ਦੀ ਭਾਵਨਾ ਨਾਲ ਆਰਾਧਨਾ ਕੀਤਾ ਹੈ, ਉਹਨਾਂ ਦੇ ਜੰਮਣ ਮਰਨ ਆਦਿ ਦੇ ਦੁੱਖ ਤੇ ਪਾਪ ਆਦਿ ਸਭ ਕਸ਼ਟ ਹਰੀ waheguru ਜੀ ਦੇ ਨਾਮ ਨੇ ਨਿਵਰਤ ਕਰ ਦਿੱਤੇ ਆ। ਸਤਿਗੁਰ ਗਿਆਨ ਖੜਗ ਹੱਥ ਦੀਨਾ, ਜਮ ਕੰਕਰ ਮਾਰ ਬਿਦਾਰੇ। ਸਤਿਗੁਰਾਂ ਨੇ ਗਿਆਨ ਰੂਪ ਖੜਗ ਖੰਡਾ ਜਿਨ੍ਹਾਂ ਦੇ ਮਨ ਰੂਪੀ ਹੱਥ ਵਿੱਚ ਦੇਣਾ ਕੀਤਾ ਹੈ, ਉਹਨਾਂ ਨੇ ਜਮ ਕੰਕਰ ਜਮਦੂਤ ਮਾਰ ਕੇ ਬਿਦਾਰੇ ਦੂਰ ਕਰ ਦਿੱਤੇ ਹਨ। ਮਾਰਨ ਵਾਲੇ ਜਮਦੂਤਾਂ ਨੂੰ ਬਿਦਾਰੇ ਬਿਦਾਰ ਭਾਵ ਹੁਸ਼ਿਆਰ ਹੋ ਕੇ ਨਾਸ਼ ਕਰ ਦਿੱਤਾ ਹੈ। ਹਰ ਪ੍ਰਭ ਕਿਰਪਾ ਧਾਰੀ ਸੁਖ ਦਾਤੇ, ਦੁਖ ਲਾਥੇ ਪਾਪ ਸੰਤਾਪਾ। ਸੁੱਖਾਂ ਦੇ ਦੇਣ ਵਾਲੇ ਤੇ ਹਰੇ ਭਰੇ ਕਰਨ ਵਾਲੇ ਪ੍ਰਭ ਪਰਮੇਸ਼ਰ ਨੇ ਜਿਨ੍ਹਾਂ ਉੱਪਰ ਮਿਹਰ ਦੀ ਦ੍ਰਿਸ਼ਟੀ ਧਾਰਨਾ ਕੀਤੀ ਹੈ, ਉਹਨਾਂ ਦੇ ਅਗਿਆਨਤਾ ਦੇ ਦੁੱਖ, ਗੁਰੂ ਦੀ ਆਗਿਆ ਤੋਂ ਉਲਟ ਪਾਪ ਮੰਦ ਕਰਮ ਤੇ ਸੰਤਾਪਾ ਭਲੀ ਪ੍ਰਕਾਰ ਤਪਦੇ ਰਹਿਣਾ ਇਤਿਆਦਿ ਸਾਰੇ ਕਸ਼ਟ ਲਹਿ ਗਏ ਹਨ। ਸੁਣ ਗੁਰਮੁਖ ਸੁਣ ਗੁਰਮੁਖ ਨਾਮ, ਸਭ ਬਿਨਸੇ ਹਉਮੈ ਪਾਪਾ। ਮੁਖੀ ਗੁਰਾਂ ਦੁਆਰਾ ਸਰਵਣ ਕਰਕੇ, ਹਾਂ ਸੱਚਮੁੱਚ ਹੀ ਗੁਰਾਂ ਦੇ ਮੁਖ ਦੁਆਰਾ ਪ੍ਰਭੂ ਦਾ ਨਾਮ ਸਰਵਣ ਕਰਕੇ ਸਾਰੇ ਪਾਪਾ ਗੁਨਾਹ ਤੇ ਹਉਮੈ ਹੰਗਤਾ ਮਮਤਾ ਦੇ ਰੋਗ ਨਾਸ਼ ਹੋ ਜਾਂਦੇ ਆ। ਜਪ ਹਰ ਹਰ ਜਪ ਹਰ ਹਰ ਨਾਮ, ਮੇਰਾ ਮਨ ਭਾਇਆ RAM। RAM ਤੋਂ ਭਾਵ ਕਹੀਏ ਹੇ ਭਾਈ ਜਪਣੇ ਯੋਗ ਹਰ ਹਰ ਨਾਮ, ਹਾਂ ਨਿਸ਼ਚੈ ਕਰਕੇ ਜਪਣੇ ਯੋਗ ਹਰ ਹਰ ਨਾਮ ਮੇਰੇ ਮਨ ਹਿਰਦੇ ਵਿੱਚ ਪਾਇਆ ਚੰਗਾ ਲੱਗਿਆ ਹੈ। ਜੋ ਹਰੇਕ ਦੇ ਜਪਣੇ ਯੋਗ ਹਰੀ ਦੇ ਨਾਮ ਦਾ ਜਾਪ ਹੈ, ਉਸ ਨੂੰ ਜਪਣ ਕਰਕੇ ਹਰੇਕ ਪ੍ਰਕਾਰ ਦੇ ਪਾਪ ਜ਼ਬਤ ਨਾਸ਼ ਹੋ ਜਾਂਦੇ। ਐਸੇ ਹਰੀ ਦੇ ਨਾਮ ਨੂੰ ਮੈਂ ਮਨ ਬਾਣੀ ਸਰੀਰ ਕਰਕੇ ਜਪਿਆ ਹੈ ਤੇ ਇਹੋ ਹਰੀ ਨਾਮ ਮੇਰੇ ਮਨ ਵਿੱਚ ਪਾਉਂਦਾ ਹੈ। ਮੁਖ ਗੁਰਮੁਖ ਮੁਖ ਗੁਰਮੁਖ ਜਪ, ਸਭ ਰੋਗ ਗਵਾਇਆ RAM।
ਹੇ ਭਾਈ, ਮੁਖੀ ਗੁਰਾਂ ਦੇ ਮੁਖ ਦੁਆਰਾ, ਹਾਂ ਸੱਚਮੁੱਚ ਮੁਖੀ ਗੁਰਾਂ ਦੇ ਮੁਖ ਦੁਆਰਾ ਗੁਰਮੁਖ ਜਨਾਂ ਨੇ ਨਾਮ ਸਰਵਣ ਕਰਕੇ ਜਪਿਆ ਹੈ ਤੇ ਹਉਮੈ ਅਗਿਆਨ ਆਦਿ ਦੇ ਸਾਰੇ ਰੋਗਾਂ ਨੂੰ ਗੁਆ ਦਿੱਤਾ ਹੈ। ਗੁਰਮੁਖ ਜਪ ਸਭ ਰੋਗ ਗਵਾਇਆ, ਅਰੋਗਤ ਭਏ ਸਰੀਰਾ। ਮੁਖੀ ਗੁਰਾਂ ਦੁਆਰਾ ਹਰੀ ਨਾਮ ਜਪ ਕੇ ਗੁਰਮੁਖਾਂ ਨੇ ਅਗਿਆਨ, ਹੰਕਾਰ ਆਦਿ ਦੇ ਸਾਰੇ ਰੋਗਾਂ ਨੂੰ ਗੁਆ ਲਿਆ ਹੈ ਅਤੇ ਉਹਨਾਂ ਦੇ ਸਰੀਰ ਅਰੋਗਤ ਰੋਗ ਰਹਿਤ ਹੋ ਗਏ ਹਨ। ਅਨਦਿਨ ਸਹਿਜ ਸਮਾਧ ਹਰ ਲਾਗੀ, ਹਰ ਜਪਿਆ ਗਹਿਰ ਗੰਭੀਰਾ। ਜਿਨ੍ਹਾਂ ਨੇ ਗਹਿਰ ਨਿਰਹਲ ਤੇ ਗੰਭੀਰਾ ਡੂੰਘੇ, ਗਹਿਰ ਗੰਭੀਰਾ ਡੂੰਘੇ ਤੋਂ ਡੂੰਘੇ ਹਰੀ ਵਾਹਿਗੁਰੂ ਜੀ ਦਾ ਨਾਮ ਜਪਣਾ ਕੀਤਾ ਹੈ, ਉਹਨਾਂ ਦੀ ਰਾਤ ਦਿਨ ਸ਼ਾਂਤ ਸਰੂਪ ਹਰੀ ਵਿੱਚ ਸਮਾਧੀ ਲੱਗ ਗਈ ਹੈ। ਜਾਤ ਅਜਾਤ ਨਾਮ ਜਿਨ ਧਿਆਇਆ, ਤਿਨ ਪਰਮ ਪਦਾਰਥ ਪਾਇਆ। ਸ੍ਰੇਸ਼ਟ ਜਾਤੀ ਜਾਂ ਅਜਾਤ ਨੀਵੀਂ ਜਾਤੀ ਵਿੱਚੋਂ ਜਿਨ੍ਹਾਂ ਨੇ ਵੀ ਹਰੀ ਨਾਮ ਧਿਆਉਣਾ ਕੀਤਾ ਹੈ, ਜਿਨ੍ਹਾਂ ਵੀ ਜਾਤ ਬੁੱਧੀਵਾਨ ਤੇ ਅਜਾਤ ਬੁੱਧਹੀਣ ਭਾਵ ਸੂਧੇ ਭਗਤਾਂ ਆਦਿ ਨੇ ਹਰੀ ਨਾਮ ਧਿਆਇਆ ਹੈ, ਉਹਨਾਂ ਨੇ ਪਰਮ ਵੱਡਾ ਭਾਵ ਕੈਵਲ ਮੋਖ ਰੂਪੀ ਪਦਾਰਥ ਪਾ ਲਿਆ ਹੈ। ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਭਾਇਆ। ਜਪਣੇ ਜੋਗ ਹਰ ਹਰ ਨਾਮ ਹਾਂ, ਨਿਸ਼ਚੈ ਕਰਕੇ ਜਪਣੇ ਜੋਗ ਹਰ ਹਰ ਨਾਮ ਮੇਰੇ ਮਨ ਹਿਰਦੇ ਵਿੱਚ ਪਾਉਂਦਾ ਹੈ। ਹਰ ਧਾਰੋ ਹਰ ਧਾਰੋ ਕਿਰਪਾ, ਹਰ ਕਿਰਪਾ ਲੇਹੁ ਉਬਾਰੇ RAM। ਹੇ ਹਰੀ, ਮੇਰੇ ਤੇ ਆਪਣੀ ਮਿਹਰ ਧਾਰਨ ਕਰੋ। ਹੇ ਹਰੀ, ਮੇਰੇ ਤੇ ਆਪਣੀ ਮਿਹਰ ਧਾਰਨਾ ਕਰੋ। ਹੇ RAM ਪਰਮੇਸ਼ਰ, ਆਪਣੀ ਮਿਹਰ ਸਰ ਕਰਕੇ ਮੈਨੂੰ ਸੰਸਾਰ ਸਾਗਰ ਤੋਂ ਉਬਾਰੇ ਬਚਾ ਲੈਣਾ ਕਰੋ। ਹਮ ਪਾਪੀ ਹਮ ਪਾਪੀ ਨਿਰਗੁਣ ਦੀਨ ਤੁਮਾਰੇ RAM। ਹੇ RAM ਪਰਮੇਸ਼ਰ, ਹਮ ਅਸੀਂ ਪਾਪੀ ਪਾਪ ਕਰਮ ਕਰਨ ਵਾਲੇ ਹਾਂ, ਅਸੀਂ ਪਾਪ ਕਰਮ ਕਰਨ ਵਾਲੇ ਹਾਂ। ਜਿਵੇਂ ਤਮਾਮ ਪਾਪੀ ਜੀਵ ਹਨ, ਉਵੇਂ ਅਸੀਂ ਵੀ ਉਹਨਾਂ ਵਿੱਚੋਂ ਬਹੁਤ ਭਾਰੀ ਪਾਪੀ ਹਾਂ ਅਤੇ ਨਿਰਗੁਣ ਗੁਣਾਂ ਤੋਂ ਹੀਣੇ ਦੀਨ ਗਰੀਬ ਹਾਂ, ਪਰ ਫਿਰ ਵੀ ਤੁਮਾਰੇ ਤੇਰੇ ਹੀ ਸੇਵਕ ਹਾਂ। ਚੰਗੇ ਹਾਂ ਮੰਦੇ ਹਾਂ, ਤੇਰੇ ਹੀ ਬੰਦੇ ਹਾਂ। ਹਮ ਪਾਪੀ ਨਿਰਗੁਣ ਦੀਨ ਤੁਮਾਰੇ, ਹਰ ਦਇਆਲ ਸਰਣਾਇਆ। ਹਮ ਤੋਂ ਭਾਵ ਅਸੀਂ ਪਾਪ ਕਰਮ ਕਰਨ ਵਾਲੇ ਨਿਰਗੁਣ ਗੁਣਾਂ ਤੋਂ ਹੀਣੇ ਦੀਨ ਗਰੀਬ ਤੁਹਾਡੇ ਹੀ ਦਾਸ ਸੇਵਕ ਹਾਂ। ਦਇਆਲ ਦਿਆਲੂ ਹਰੀ ਤੇਰੀ ਹੀ ਸ਼ਰਨ ਵਿੱਚ ਆਏ ਹਾਂ। ਤੂੰ ਦੁਖ ਭੰਜਨ ਸਰਬ ਸੁਖ ਦਾਤਾ, ਹਮ ਪਾਥਰ ਤਰੇ ਤਰਾਇਆ।
ਹੇ ਮਹਾਰਾਜ ਜੀ, ਤੂੰ ਜੰਮਣ ਮਰਨ ਆਦਿ ਦੁੱਖਾਂ ਨੂੰ ਨਾਸ਼ ਕਰਨ ਵਾਲਾ ਤੇ ਸਾਰੇ ਸੁੱਖਾਂ ਦੇ ਦੇਣ ਵਾਲਾ ਹੈ ਅਤੇ ਅਸੀਂ ਪੱਥਰ ਵਾਂਗ ਭਾਰੀ ਪਾਪੀ ਹਾਂ, ਤੇਰੇ ਤਰਾਇਆ ਤਰਾਏ ਹੋਏ ਹੀ ਤਰ ਸਕਦੇ ਹਾਂ। ਸਤਿਗੁਰ ਭੇਟ RAM ਰਸ ਪਾਇਆ, ਜਨ ਨਾਨਕ ਨਾਮ ਉਧਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਸੱਚੇ ਗੁਣਾਂ ਨਾਲ ਭੇਟ ਮਿਲ ਕਰਕੇ ਸਾਰਿਆਂ ਵਿੱਚ ਰਸ ਪ੍ਰੇਮ ਰੂਪ RAM ਪਰਮੇਸ਼ਰ RAM ਦੇ ਰਸ ਨੂੰ ਪਾਉਣਾ ਕੀਤਾ ਹੈ, ਉਹ ਜਨ ਦਾਸ ਨਾਮੀ ਨਾਮ ਨੇ ਉਧਾਰਨਾ ਕੀਤੇ ਆ। ਹਰ ਧਾਰੋ ਹਰ ਧਾਰੋ ਕਿਰਪਾ ਕਰ ਕਿਰਪਾ ਲੇਹੁ ਉਬਾਰੇ RAM। ਹੇ ਹਰੀ, ਆਪਣੀ ਮਿਹਰ ਕਿਰਪਾ ਧਾਰਨੀ ਕਰੋ। ਹੇ ਹਰੀ, ਆਪਣੀ ਕਿਰਪਾ ਮਿਹਰ ਧਾਰਨੀ ਕਰੋ। ਹੇ RAM ਪਰਮੇਸ਼ਰ, ਆਪਣੀ ਮਿਹਰ ਕਰਕੇ ਸੰਸਾਰ ਸਮੁੰਦਰ ਤੋਂ ਬਚਾ ਲਵੋ। ਵਡਹੰਸ ਮਹੱਲਾ ਚੌਥਾ ਘੋੜੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਕਿਸੇ ਦੀ ਸ਼ਾਦੀ ਤੇ ਬੀਬੀਆਂ ਘੋੜੀਆਂ, ਜੋ ਇੱਕ ਪ੍ਰਕਾਰ ਦੇ ਗੀਤ ਹਨ, ਗਾਉਂਦੀਆਂ ਸਨ। ਕੋਈ ਸਿੱਖਾਂ ਨੇ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਸ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਜੋ ਸ਼ਾਦੀ ਦੇ ਸਮੇਂ ਘੋੜੀਆਂ ਗਾਵੀਆਂ ਜਾਂਦੀਆਂ ਉਸ ਬਾਰੇ ਸਮਝਾਓ। ਤਦ ਸਤਿਗੁਰਾਂ ਨੇ ਗੰਦੇ ਗੀਤਾਂ ਦੀ ਕੁਰੀਤੀ ਨੂੰ ਦੂਰ ਕਰਨ ਲਈ ਘੋੜੀਆਂ ਸਿਰਲੇਖ ਹੇਠ ਵਡਹੰਸ ਰਾਗ ਅੰਦਰ ਇਹ ਦੋ ਪਾਵਨ ਪਵਿੱਤਰ ਸ਼ਬਦ ਉਚਾਰਨ ਕੀਤੇ ਹਨ, ਜਿਸ ਵਿੱਚ ਲੋਕ ਪਰਲੋਕ ਵਿੱਚ ਸੁਖ ਪ੍ਰਾਪਤੀ ਦਾ ਉਪਦੇਸ਼ ਹੈ ਅਤੇ ਆਤਮਾ ਤੇ ਪਰਮਾਤਮਾ ਦੇ ਮਿਲਾਪ ਰੂਪੀ ਰੂਹਾਨੀ ਵਿਆਹ ਦਾ ਕਥਨ ਕੀਤਾ ਹੈ। ਇਸ ਵਿੱਚ ਜੀਵ ਰੂਪੀ ਲਾੜਾ ਦੇਹ ਰੂਪੀ ਘੋੜੀ ਉੱਪਰ ਚੜ੍ਹ ਕੇ ਸਾਧ ਸੰਗਤ ਰੂਪੀ ਜੰਝ ਦੇ ਸਹਿਤ ਮੋਖ ਮੁਕਤ ਰੂਪੀ ਲਾੜੇ ਨੂੰ ਲਾੜੀ ਨੂੰ ਵਿਆਹੁਣ ਲਈ ਜਾਂਦਾ ਹੈ। ਭਾਵ ਇਸ ਦੇਹ ਰੂਪੀ ਘੋੜੀ ਤੇ ਚੜ੍ਹ ਕੇ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ। ਇਉਂ ਗੁਰੂ ਜੀ ਘੋੜੀਆਂ ਗੀਤ ਅਨੁਸਾਰ ਇਸ ਦੇਹ ਨੂੰ ਘੋੜੀ ਬਣਾ ਕੇ ਉਪਦੇਸ਼ ਬਖਸ਼ਦੇ ਹਨ। ਸਤਿਗੁਰੂ ਜੀ ਮੰਗਲ ਕਰਦੇ ਇੱਕ ਜੋ ਅਦੁੱਤੀ ਬ੍ਰਹਮ ਪਰਮੇਸ਼ਰ ਹੈ, ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ, ਜੋ ਕਿ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਦੇਹ ਤੇਜਣ ਜੀ RAM ਉਪਾਈਆ RAM, ਧਨ ਮਾਨਸ ਜਨਮ ਪੁੰਨ ਪਾਈਆ RAM। RAM ਤੋਂ ਭਾਵ ਕਹੀਏ, ਹੇ ਭਾਈ ਜੀ, ਰਮੇ ਹੋਏ RAM ਪਰਮੇਸ਼ਰ ਨੇ 84 ਲੱਖ ਜੂਨ ਵਿੱਚੋਂ ਆਪ ਦੇ ਨਾਲ ਮਿਲਣ ਵਾਸਤੇ ਇਹ ਮਨੁੱਖ ਦੇਹੀ ਰੂਪ ਤੇਜਣ ਤੇਜ ਚਾਲ ਵਾਲੀ ਘੋੜੀ ਉਪਾਈਆ ਪੈਦਾ ਕੀਤੀ ਹੈ। ਹੇ ਭਾਈ, ਇਹ ਮਾਨਸ ਮਨੁੱਖਾ ਦੇਹੀ ਰੂਪੀ ਘੋੜੀ ਧੰਨਤਾ ਦੇ ਯੋਗ ਹੈ, ਜੋ ਪੁੰਨਾਂ ਰੂਪੀ ਦੌਲਤ ਦੇ ਕੇ ਪ੍ਰਾਪਤ ਕੀਤੀ ਹੈ। ਮਾਨਸ ਜਨਮ ਵਡ ਪੁੰਨੇ ਪਾਇਆ, ਦੇਹ ਸੁਕੰਚਨ ਚੰਗੜੀਆ।
ਇਸ ਮਾਣਸ ਜਨਮ ਮਨੁੱਖਾ ਦੇਹੀ ਨੂੰ ਵੱਡ ਪੁੰਨੇ ਵੱਡੇ ਪੁੰਨਾਂ ਕਰਕੇ ਪਾਉਣਾ ਕੀਤਾ ਹੈ। ਇਹ ਦੇਹੀ ਕੰਚਨ ਸੋਨੇ ਨਾਲੋਂ ਵੀ ਸ੍ਰੇਸ਼ਟ ਚੰਗੜੀਆ ਚੰਗੀ ਹੈ। ਗੁਰਮੁਖ ਰੰਗ ਚਲੂਲਾ ਪਾਵੈ, ਹਰ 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 ਨਵ ਰੰਗੜੀਆ। ਗੁਰਮੁਖ ਜਨ ਗੁਰਾਂ ਦੁਆਰਾ ਪ੍ਰੇਮ ਰੂਪੀ ਚਲੂਲਾ ਗਾੜਾ ਰੰਗ ਪ੍ਰਾਪਤ ਕਰਦੇ ਹਨ। ਉਹਨਾਂ ਦੀ ਦੇਹੀ ਹਰੇ ਭਰੇ ਕਰਨ ਵਾਲੇ ਹਰੀ ਪਰਮੇਸ਼ਰ ਦੇ ਨਵ ਰੰਗੜੀਆ ਨਵੀਨ ਪ੍ਰੇਮ ਵਿੱਚ ਰੰਗੀ ਰਹਿੰਦੀ ਹੈ। ਇਹ ਦੇਹ ਸੁਬਾਂਕੀ ਜਿਤ ਹਰ ਜਾਪੀ, ਹਰ ਹਰ ਨਾਮ ਸੁਹਾਵੀਆ। ਇਹ ਦੇਹੀ ਰੂਪ ਘੋੜੀ ਬਹੁਤ ਬਾਂਕੀ ਸੁੰਦਰ ਹੈ, ਜਿਸ ਦੁਆਰਾ ਹਰੀ ਦਾ ਨਾਮ ਜਪੀਦਾ ਹੈ। ਹਰੇ ਭਰੇ ਕਰਨ ਵਾਲੇ ਹਰੀ ਦੇ ਨਾਮ ਕਰਕੇ ਹੀ ਸੁਹਾਵੀਆ ਸ਼ੋਭਨੀਕ ਹੋਈਦਾ ਹੈ। ਵਡਭਾਗੀ ਪਾਈ ਨਾਮ ਸਖਾਈ, ਜਨ ਨਾਨਕ ਰਾਮ ਉਪਾਈਆ। ਇਹ ਮਨੁੱਖਾ ਦੇਹ ਰੂਪੀ ਘੋੜੀ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਕਰੀਦੀ ਹੈ। ਇਸ ਵਿੱਚ ਪਰਮੇਸ਼ਰ ਦਾ ਨਾਮ ਸਹਾਇਤਾ ਕਰਨ ਵਾਲਾ ਮਿੱਤਰ ਹੈ। ਸਤਿਗੁਰੂ ਜੀ ਦਾਸਾ ਭਾਵ ਧਾਰ ਕੇ ਕਥਨ ਕਰਦੇ ਹਨ ਕਿ RAM ਪਰਮੇਸ਼ਰ ਨੇ ਇਹ ਦੇਹੀ ਆਪਣੇ ਨਾਲ ਮਿਲਣ ਵਾਸਤੇ ਪੈਦਾ ਕੀਤੀ ਹੈ। ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਘੋੜੀ ਉੱਪਰ ਕਾਠੀ ਪਾਈ ਦੀ, ਇੱਧਰ ਕਾਠੀ ਕਿਹੜੀ ਪਾਈ ਹੈ? ਤਾਂ ਸਤਿਗੁਰੂ ਕਿਰਪਾ ਕਰਕੇ ਦੱਸ ਰਹੇ ਆ, ਦੇਹ ਪਾਵੋ ਜੀਨ ਬੁੱਝ ਚੰਗਾ RAM, ਚੜ੍ਹ ਲੰਘਾ ਜੀ ਬਿਖਮ ਭੁਯੰਗਾ RAM। RAM ਤੋਂ ਭਾਵ ਹੇ ਭਾਈ, ਗੁਰਾਂ ਦੁਆਰਾ ਜੋ ਚੰਗਾ ਸ੍ਰੇਸ਼ਟ ਉਪਦੇਸ਼ ਸਮਝਣਾ ਹੈ, ਇਹੋ ਹੀ ਇਸ ਦੇਹੀ ਰੂਪੀ ਘੋੜੀ ਉੱਪਰ ਜੀਨ ਹੁੰਦਾ ਕਾਠੀ ਪਾਉਣਾ ਕਰੀਦਾ ਹੈ। ਸੋ ਹੇ ਭਾਈ, ਜਿਸ ਘੋੜੀ ਉੱਪਰ ਚੜ੍ਹ ਕੇ ਬਿਖਮ ਕਠਨਤਾਈ ਨਾਲ ਤਰੇ ਜਾਣ ਵਾਲਾ ਭੁਯੰਗਾ ਸੰਸਾਰ ਸਮੁੰਦਰ ਸੁਖੈਨ ਹੀ ਲੰਘ ਜਾਈਦਾ ਹੈ ਜੀ। ਜਿਵੇਂ ਸੱਪ ਨੇ ਕੁੰਡਲ ਮਾਰਿਆ ਹੁੰਦਾ, ਇਉਂ ਇਹ ਵਰਤਲਾਕਾਰ ਸੱਪ ਦੀ ਨਿਆਈਂ ਸੰਸਾਰ ਹੈ, ਜੋ ਭੂਤ ਭਵਿੱਖ ਵਰਤਮਾਨ ਸਮਿਆਂ ਰੂਪੀ ਕੁੰਡਲ ਮਾਰੀ ਬੈਠਾ ਹੈ, ਜੋ ਪੰਜਾਂ ਕੋਸ਼ਾਂ ਰੂਪੀ ਕਠਨ ਪਹਾੜ ਹੈ ਅਤੇ ਕਾਮ ਕ੍ਰੋਧ ਰੂਪੀ ਭੁਯੰਗਾ ਸਰਪ ਹਨ। ਇਹਨਾਂ ਤੋਂ ਇਸ ਦੇਹ ਰੂਪ ਘੋੜੀ ਉੱਪਰ ਭਗਤੀ ਕਰਨ ਰੂਪੀ ਚੜ੍ਹ ਕੇ ਜੀਵ ਆਤਮਾ ਪਾਰ ਹੋ ਸਕਦਾ ਹੈ। ਬਿਖਮ ਭੁਯੰਗਾ ਅਨੰਤ ਤਰੰਗਾ, ਗੁਰਮੁਖ ਪਾਰ ਲੰਘਾਏ। ਬਿਖਮ ਕਠਨਤਾਈ ਨਾਲ ਤਰਨ ਵਾਲੇ ਭੁਯੰਗਾ ਸੰਸਾਰ ਸਮੁੰਦਰ ਵਿੱਚ ਅਨੰਤ ਕਹੀਏ ਬੇਅੰਤ ਹੀ ਸੰਕਲਪ ਵਿਕਲਪ ਰੂਪੀ ਤਰੰਗਾਂ ਲਹਿਰਾਂ ਹਨ, ਜਿਸ ਵਿੱਚੋਂ ਕੇਵਲ ਗੁਰਮੁਖ ਜਨ ਹੀ ਗੁਰਾਂ ਨੇ ਪਾਰ ਲੰਘਾਏ ਹਨ, ਭਾਵ ਮੁਕਤ ਰੂਪੀ ਕਿਨਾਰੇ ਤੇ ਪਹੁੰਚਾਏ ਹਨ। ਹਰ ਬੋਹਿਥ ਚੜ੍ਹ ਵਡਭਾਗੀ ਲੰਘੈ, ਗੁਰ ਖੇਵਟ ਸ਼ਬਦ ਤਰਾਏ।
ਵੱਡੇ ਭਾਗਾਂ ਵਾਲੇ ਹੀ ਹਰੀ ਦੇ ਨਾਮ ਰੂਪੀ ਬੋਹਿਥ ਜਹਾਜ਼ ਉੱਪਰ ਚੜ੍ਹ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘੇ ਹਨ। ਹਰੀ ਨਾਮ ਰੂਪੀ ਜਹਾਜ਼ ਉੱਪਰ ਆਪਣੀ ਦੇਹ ਰੂਪੀ ਘੋੜੀ ਚੜ੍ਹਾ ਕੇ ਵੱਡੇ ਭਾਗਾਂ ਵਾਲੇ ਗੁਰਮੁਖ ਅਧਿਕਾਰੀ ਹੀ ਪਾਰ ਲੰਘੇ ਹਨ। ਇਹ ਗੁਰੂ ਰੂਪੀ ਖੇਵਟ ਮਲਾਹ ਨੇ ਸ਼ਬਦ ਉਪਦੇਸ਼ ਰੂਪੀ ਅਨੁਕੂਲੀ ਪੌਣ ਦੇ ਕੇ ਤਰਾ ਦਿੰਦੇ ਹਨ। ਅਨਦਿਨ ਹਰ ਰੰਗ ਹਰ ਗੁਣ ਗਾਵੈ, ਹਰ ਰੰਗੀ ਹਰ ਰੰਗਾ। ਉਹ ਅਨਦਿਨ ਰਾਤ ਦਿਨ ਹਰੀ ਦੇ ਪ੍ਰੇਮ ਰੰਗ ਵਿੱਚ ਭਿੱਜ ਕੇ ਹਰੀ ਦੇ ਗੁਣ ਗਾਉਂਦੇ ਹਨ। ਮਨ ਕਰਕੇ ਹਰੀ ਦੇ ਪ੍ਰੇਮ ਵਿੱਚ ਰੰਗੇ ਹਨ, ਰਸਨਾ ਕਰਕੇ ਹਰੀ ਦੇ ਗੁਣ ਗਾਉਂਦੇ ਹਨ ਤੇ ਹਰੇਕ ਰੰਗ ਵਿੱਚ ਵਿਆਪਕ ਹਰੀ ਦੇ ਰੰਗਾ ਆਨੰਦ ਵਿੱਚ ਰਹਿੰਦੇ ਹਨ। ਜਨ ਨਾਨਕ ਨਿਰਬਾਣ ਪਦ ਪਾਇਆ, ਹਰ ਉੱਤਮ ਹਰ ਪਦ ਚੰਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਦਾਸਾਂ ਨੇ ਨਿਰਬਾਣ ਬੰਧਨ ਤੋਂ ਰਹਿਤ ਪਦਵੀ ਨੂੰ ਪ੍ਰਾਪਤ ਕੀਤਾ ਹੈ। ਜਿਸ ਜਿਵੇਂ ਹਰੀ ਆਪ ਸਭ ਨਾਲੋਂ ਉੱਤਮ ਸ੍ਰੇਸ਼ਟ ਹੈ, ਇਵੇਂ ਹਰੀ ਦੀ ਮੋਖ ਰੂਪੀ ਪਦਵੀ ਚੰਗਾ ਸ੍ਰੇਸ਼ਟ ਹੈ। ਪ੍ਰਸ਼ਨ ਕਰਦੇ ਹੇ ਮਹਾਰਾਜ ਜੀ, ਕਈ ਘੋੜੀਆਂ ਤਾਂ ਮੂੰਹ ਜ਼ੋਰ ਹੁੰਦੀਆਂ ਤੇ ਉਹਨਾਂ ਦੇ ਮੁਖ ਵਿੱਚ ਕੰਡਿਆਂ ਵਾਲਾ ਲਗਾਮ ਪਾਇਆ ਜਾਂਦਾ, ਇੱਧਰ ਅੰਤਰੀਵੀ ਲਗਾਮ ਕਿਹੜਾ ਹੈ? ਸਤਿਗੁਰੂ ਕਿਰਪਾ ਕਰਕੇ ਦੱਸ ਰਹੇ ਆ। ਕੜੀਆਲ ਮੁਖੇ ਗੁਰ ਗਿਆਨ ਦ੍ਰਿੜਾਇਆ RAM। RAM ਤੋਂ ਭਾਵ ਕਹੀਏ ਹੇ ਭਾਈ, ਜੋ ਸਤਿਗੁਰਾਂ ਨੇ ਅਪਰੋਖ ਗਿਆਨ ਦ੍ਰਿੜ ਕਰਵਾਇਆ ਹੈ, ਇਹੋ ਹੀ ਇਸ ਦੇਹੀ ਰੂਪੀ ਘੋੜੀ ਦੇ ਅੰਤঃਕਰਨ ਰੂਪੀ ਮੁਖ ਵਿੱਚ ਕੜੀਆਲ ਲੋਹੇ ਦੇ ਗੋਲ ਕੰਡਿਆਂ ਵਾਲਾ ਲਗਾਮ ਦੇਣਾ ਕੀਤਾ ਹੈ। ਫਿਰ ਪ੍ਰਸ਼ਨ ਕਰਦੇ ਹੈ ਮਹਾਰਾਜ ਜੀ, ਚਾਬਕ ਕਿਹੜਾ ਹੈ? ਸਤਿਗੁਰੂ ਦੱਸ ਰਹੇ ਆ, ਤਨ ਪ੍ਰੇਮ ਹਰ ਚਾਬਕ ਲਾਇਆ RAM। ਹੇ ਭਾਈ, ਇਸ ਤਨ ਦੇਹੀ ਰੂਪੀ ਘੋੜੀ ਅੰਦਰ ਜੋ ਹਰੀ ਦਾ ਪ੍ਰੇਮ ਪਿਆਰ ਲਾਉਣਾ, ਇਹੋ ਹੀ ਚਾਬਕ ਕੋਰੜਾ ਲਾਉਣਾ ਕੀਤਾ ਹੈ। ਹਿੱਚ ਹੈ ਤਾਂ ਪ੍ਰੇਮ ਕੈ ਚਾਬਕ ਮਾਰੋ। ਤਨ ਪ੍ਰੇਮ ਹਰ ਹਰ ਲਾਇ ਚਾਬਕ, ਮਨ ਜਿਣੈ ਗੁਰਮੁਖ ਜੀਤਿਆ। ਇਸ ਦੇਹੀ ਰੂਪੀ ਘੋੜੀ ਨੂੰ ਹਰੇ ਭਰੇ ਕਰਨ ਵਾਲੇ ਹਰੀ ਦਾ ਪ੍ਰੇਮ ਰੂਪੀ ਚਾਬਕ ਕੋਰੜਾ ਲਾ ਕਰਕੇ ਜੋ ਗੁਰਮੁਖ ਆਪਣੇ ਮਨ ਨੂੰ ਜਿੱਤ ਲਵੇ, ਉਸਨੇ ਸਮਝੋ ਕਿ ਸਾਰਾ ਸੰਸਾਰ ਹੀ ਜਿੱਤ ਲਿਆ। ਅਘੜੋ ਕੜਾਵੈ ਸ਼ਬਦ ਪਾਵੈ, ਅਪਿਓ ਹਰ ਰਸ ਪੀਤਿਆ। ਉਹ ਗੁਰਾਂ ਦੇ ਸ਼ਬਦ ਉਪਦੇਸ਼ ਸ਼ਬਦ ਬ੍ਰਹਮ ਨੂੰ ਪ੍ਰਾਪਤ ਕਰਕੇ ਅਘੜੋ ਨਾ ਘੜੇ ਜਾਣ ਵਾਲੇ ਮਨ ਨੂੰ ਘੜ ਲੈਂਦਾ ਹੈ, ਭਾਵ ਉਲਟੇ ਮਨ ਨੂੰ ਸਿੱਧਾ ਕਰ ਲੈਂਦਾ ਹੈ ਤੇ ਅਪਿਓ ਅੰਮ੍ਰਿਤ ਰੂਪ ਹਰੀ ਦੇ ਬ੍ਰਹਮਾਨੰਦ ਰੂਪੀ ਰਸ ਨੂੰ ਪੀਣਾ ਕਰਦਾ ਹੈ। ਸੁਣ ਸ਼ਰਵਣ ਬਾਣੀ ਗੁਰ ਵਖਾਣੀ, ਹਰ ਰੰਗ ਤੁਰੀ ਚੜਾਇਆ।
ਜੋ ਗੁਰਾਂ ਦੁਆਰਾ ਕਥਨ ਕੀਤੀ ਹੋਈ ਬਾਣੀ ਸ਼ਰਵਣ ਕੰਨਾਂ ਦੁਆਰਾ ਸੁਣਨੀ ਹੈ, ਇਹੋ ਹੀ ਦੇਹ ਰੂਪ ਤੁਰੀ ਘੋੜੀ ਨੂੰ ਪਰਮੇਸ਼ਰ ਦਾ ਪ੍ਰੇਮ ਚਾੜ੍ਹ ਲਿਆ ਹੈ। ਮਹਾਮਾਰਗ ਪੰਥ ਬਿਖੜਾ ਜਨ ਨਾਨਕ ਪਾਰ ਲੰਘਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਜੋ ਮਾਰਗ ਰਸਤਿਆਂ ਵਿੱਚੋਂ ਸੰਸਾਰ ਰੂਪੀ ਉਜਾੜ ਪੰਥ ਰਸਤਾ ਬਹੁਤ ਕਠਨ ਹੈ, ਉਹਨਾਂ ਜਨ ਦਾਸਾਂ ਤਾਈਂ ਗੁਰਾਂ ਨੇ ਆਪ ਪਾਰ ਉਤਾਰ ਦਿੱਤਾ ਹੈ, ਭਾਵ ਮੁਕਤੀ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ ਹੈ। ਘੋੜੀ ਤੇਜਣ ਦੇਹ RAM ਉਪਾਈਆ RAM। RAM ਤੋਂ ਭਾਵ ਕਹੀਏ ਹੇ ਭਾਈ, ਇਹ ਦੇਹ ਰੂਪੀ ਤੇਜਣ ਤੇਜ਼ ਚਾਲ ਚੱਲਣ ਵਾਲੀ ਚਲਾਕ ਘੋੜੀ RAM ਪਰਮੇਸ਼ਰ ਨੇ ਆਪਣੇ ਮਿਲਣ ਵਾਸਤੇ ਪੈਦਾ ਕੀਤੀ ਹੈ। ਜਿਤ ਹਰ ਪ੍ਰਭ ਜਾਪੈ ਸਾ ਧਨ ਧਨ ਤੁਖਾਈਆ RAM। RAM ਤੋਂ ਭਾਵ ਹੇ ਭਾਈ, ਜਿਸ ਨਾਲ ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮੇਸ਼ਰ ਦਾ ਜਾਪ ਕੀਤਾ ਜਾਂਦਾ ਹੈ, ਉਹ ਦੇਹ ਰੂਪੀ ਤੁਖਾਈਆ ਘੋੜੀ ਧੰਨਤਾ ਦੇ ਯੋਗ ਹੈ। ਜਿਤ ਹਰ ਪ੍ਰਭ ਜਾਪੈ ਸਾ ਧਨ ਸਾਬਾਸੈ ਧੁਰ ਪਾਇਆ ਕਿਰਤ ਜੁੜੰਦਾ। ਜਿਸ ਕਰਕੇ ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮੇਸ਼ਰ ਦਾ ਜਾਪ ਕਰੀਦਾ ਹੈ, ਉਹ ਧੰਨਤਾ ਦੇ ਯੋਗ ਹੈ ਤੇ ਉਸ ਨੂੰ ਸਾਬਾਸੈ ਸ਼ਾਬਾਸ਼ ਹੈ। ਉਸਨੇ ਇਹ ਫਲ ਪਿਛਲੇ ਕਿਰਤ ਜੁੜੰਦਾ ਕੀਤੇ ਹੋਏ ਇਕੱਠੇ ਪੁੰਨ ਕਰਮਾਂ ਕਰਕੇ ਧੁਰੋਂ ਹੀ ਲਿਖਿਆ ਹੋਇਆ ਪਾਇਆ ਹੈ। ਪਰਮੇਸ਼ਰ ਨਾਲ ਧੁਰੋਂ ਹੀ ਕਰਮ ਦਾ ਜੁੜਨਾ ਪਾ ਲਿਆ ਹੈ। ਚੜ੍ਹ ਦੇਹੜ ਘੋੜੀ ਬਿਖਮ ਲਗਾਏ ਮਿਲ ਗੁਰਮੁਖ ਪਰਮਾਨੰਦਾ। ਇਉਂ ਦੇਹੜ ਭਾਵ ਦੇਹ ਰੂਪੀ ਘੋੜੀ ਉੱਪਰ ਚੜ੍ਹ ਕੇ ਕਠਨਤਾਈ ਨਾਲ ਪਾਰ ਹੋਣ ਵਾਲੇ ਸੰਸਾਰ ਤੋਂ ਪਾਰ ਲੰਘਾ ਦਿੱਤਾ ਹੈ। ਗੁਰਮੁਖ ਮੁਖੀ ਗੁਰਾਂ ਨਾਲ ਮਿਲ ਕੇ ਗੁਰਮੁਖ ਜਨ ਗੁਰਾਂ ਦੁਆਰਾ ਪਰਮਾਨੰਦਾ ਵੱਡੇ ਆਨੰਦ ਸਰੂਪ ਵਿੱਚ ਮਿਲ ਗਏ ਹਨ। ਹਰ ਹਰ ਕਾਜ ਰਚਾਇਆ ਪੂਰੈ ਮਿਲ ਸੰਤ ਜਨਾ ਜੰਜ ਆਈ। ਹਰੇ ਭਰੇ ਕਰਨ ਵਾਲੇ ਪਰਮੇਸ਼ਰ ਨੇ ਜੀਵ ਰੂਪ ਇਸਤਰੀ ਨੂੰ ਆਪ ਦੀ ਪ੍ਰਾਪਤੀ ਰੂਪੀ ਵਿਆਹ ਦਾ ਕਾਰਜ ਰਚਾਉਣਾ ਕੀਤਾ ਹੈ, ਜੋ ਸ਼ਾਂਤਚਿੱਤ ਮਹਾਤਮਾ ਜਨਾਂ ਨਾਲ ਮਿਲੇ, ਇਹੋ ਹੀ ਮੁਕਤੀ ਰੂਪੀ ਲਾੜੀ ਦੀ ਪ੍ਰਾਪਤੀ ਵਾਸਤੇ ਬਰਾਤ ਆਉਣਾ ਕੀਤੀ ਹੈ। ਜਨ ਨਾਨਕ ਹਰ ਵਰ ਪਾਇਆ ਮੰਗਲ ਮਿਲ ਸੰਤ ਜਨਾ ਵਾਧਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹਰੀ ਦੇ ਜਨ ਦਾਸਾਂ ਨੇ ਭਾਵ ਜੀਵ ਰੂਪ ਇਸਤਰੀ ਦੇ ਹਰੀ ਦੇ ਮੰਗਲਾਚਾਰ ਜਸ ਨੂੰ ਗਾ ਕਰਕੇ ਹਰੀ ਰੂਪ ਵਰ ਪਤੀ ਨੂੰ ਪਾ ਲਿਆ ਹੈ ਤੇ ਸ਼ਾਂਤ ਚਿੱਤ ਮਹਾਤਮਾ ਜਨਾਂ ਨਾਲ ਮਿਲ ਕੇ ਇਹ ਵਾਧਾਈ ਖੁਸ਼ੀਆਂ ਪ੍ਰਾਪਤ ਹੋਈਆਂ ਹਨ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।